ਸਰਬ ਜੋਤ ਤੇਰੀ ਪਸਰ ਰਹੀ, ਜਹ ਜਹ ਦੇਖਾਂ ਤੈ ਨਰ ਹਰੀ। ਗੁਰ ਪੂਰਾ ਭੇਟੋ ਵਡਭਾਗੀ, ਮਨੈ ਭਇਆ ਪ੍ਰਗਾਸਾ। ਇਹ ਕਿਰਪਾ ਹੋ ਗਈ, ਕਿਉਂਕਿ ਸਮਰੱਥ ਗੁਰੂ ਜਦ ਬਖਸ਼ਿਸ਼ ਕਰਦਾ ਹੈ, ਧੰਨਾ ਭਗਤ ਜੀ ਵੀ ਕਹਿੰਦੇ ਕਿ ਮੇਰੇ ਉੱਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਆਮ ਅਸੀਂ ਕਈ ਵਾਰ ਸ਼ਾਇਦ ਇਹੀ ਮੰਨ ਲੈਂਦੇ ਹਾਂ ਕਿ ਧੰਨਾ ਭਗਤ ਜੀ ਨੂੰ ਪੱਥਰ ਚੋਂ ਰੱਬ ਪ੍ਰਗਟ ਹੋ ਗਿਆ, ਮਿਲ ਗਿਆ, ਉਹਨੂੰ ਪ੍ਰਾਪਤੀ ਹੋ ਗਈ। ਜਦ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਹਿਰਦੇ 'ਚ ਵਸਾਉਂਦੇ ਹਾਂ, ਪੜ੍ਹਦੇ ਹਾਂ, ਵਿਚਾਰ ਕਰਨੇ ਹਾਂ, ਧੰਨਾ ਭਗਤ ਜੀ ਦਾ ਬਚਨ ਆਉਂਦਾ ਗੁਰਬਾਣੀ ਵਿੱਚ, ਗਿਆਨ ਪ੍ਰਵੇਸ਼ ਗੁਰੇ ਧਨ ਦੀਆ। ਧਿਆਨ ਦੇਣਾ, ਭਗਤ ਧੰਨਾ ਜੀ ਦੇ ਗੁਰੂ ਕੌਣ ਸਨ? ਸਵਾਮੀ ਰਾਮਾਨੰਦ ਜੀ। ਤੇ ਸਵਾਮੀ ਰਾਮਾਨੰਦ ਜੀ ਹੀ ਭਗਤ ਕਬੀਰ ਜੀ ਦੇ, ਭਗਤ ਰਵਿਦਾਸ ਜੀ ਦੇ, ਇਹਨਾਂ ਭਗਤਾਂ ਦੇ ਗੁਰੂ ਹੋਏ ਨੇ। ਜਿੱਥੇ ਭਗਤ ਧੰਨਾ ਜੀ ਨੇ ਹਲ ਚਲਾਏ ਨੇ, ਜਦ ਆਪਾਂ ਉਸ ਸਥਾਨ ਦੇ ਦਰਸ਼ਨ ਕਰਨੇ ਆ ਜਿੱਥੇ ਗੁਰਦੁਆਰਾ ਸਾਹਿਬ ਕਾਰ ਸਾਡੇ ਮਹਾਂਪੁਰਸ਼ਾਂ ਨੇ ਬਣਾਇਆ ਹੈ, ਤੇ ਉਸ ਦੇ ਨਾਲ ਹੀ ਥੋੜ੍ਹੀ ਦੂਰ ਇੱਕ ਬਹੁਤ ਸੋਹਣੀ ਜਗ੍ਹਾ ਬਣੀ ਹੈ। ਉੱਥੇ ਭਗਤ ਧੰਨਾ ਜੀ ਦਾ ਸਾਰਾ ਜੀਵਨ ਜਿਹੜਾ ਹੈ ਉਹ ਲਿਖਿਆ ਹੈ, ਉੱਥੇ ਚਿੱਤਰ ਲੱਗੇ ਹੋਏ ਨੇ ਸਾਰੇ। ਔਰ ਉੱਥੇ ਵੀ ਉਹ ਲਿਖਿਆ ਤੇ ਦਿਖਾਇਆ ਗਿਆ ਹੈ ਕਿ ਸਵਾਮੀ ਭਗਤ ਰਾਮਾਨੰਦ ਜੀ ਨੂੰ ਉਹਨਾਂ ਨੇ ਗੁਰੂ ਧਾਰਨ ਕੀਤਾ ਹੈ। ਸਭ ਤੋਂ ਉੱਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ, ਜਿਹਦੇ ਵਿੱਚ ਧੰਨਾ ਭਗਤ ਜੀ ਦੀ ਵੀ ਬਾਣੀ ਹੈ, ਹੋਰ ਭਗਤਾਂ ਦੀ ਵੀ ਬਾਣੀ ਹੈ। ਤਾਂ ਉੱਥੇ ਹੋਰ ਕੋਈ ਸਾਸਕ ਮਹਾਂਪੁਰਸ਼ ਜਿਵੇਂ ਆਮ ਬਚਨ ਕਰਿਆ ਕਰਦੇ ਕਿ ਜਿੱਥੇ ਵੱਡੀ ਤੋਂ ਵੱਡੀ ਉਦਾਹਰਨ ਮਿਲ ਜਾਵੇ, ਜਿਵੇਂ ਆਮ ਹਾਥੀ ਦੇ ਪੈਰਾਂ ਵਿੱਚ ਛੋਟੇ ਜਾਨਵਰਾਂ ਦੀਆਂ ਪੈੜਾਂ ਆ ਜਾਂਦੀਆਂ, ਔਰ ਜਿੱਥੇ ਸਤਿਗੁਰੂ ਦੀ ਬਾਣੀ ਹੈ ਉੱਥੇ ਸਾਰੇ ਇਤਿਹਾਸ ਦੇ ਵਿਚਾਰਾਂ ਥੱਲੇ ਰਹਿ ਜਾਂਦੀਆਂ ਨੇ। ਸੱਚ ਸਭ ਤੋਂ ਉੱਪਰ ਇਲਾਹੀ ਬਾਣੀ ਹੈ ਸਤਿਗੁਰੂ ਦੀ, ਅਟਲ ਬਾਣੀ ਹੈ।
ਤਾਂ ਭਗਤ ਧੰਨਾ ਜੀ ਫਰਮਾਨ ਕਰਦੇ ਐ, ਗਿਆਨ ਪ੍ਰਵੇਸ਼ ਗੁਰਹਿ ਧਨ ਦੀਆ, ਧਿਆਨ ਮਾਨ ਮਨ ਏਕ ਮਏ, ਪ੍ਰੇਮ ਭਗਤ ਮਾਨੀ ਸੁਖ ਜਾਣਿਆ, ਤ੍ਰਿਪਤ ਅਘਾਏ ਮੁਕਤ ਭਏ। ਸੋ ਇਹ ਬਖਸ਼ਿਸ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਹੀ ਗਿਆਨ ਦੀ ਕਰਦੇ ਨੇ।